ਉਧਰ ਆਰਟੀਆਈ ਕਾਰਕੁਨ ਜਸਕੌਰ ਸਿੰਘ ਨੇ ANB ਨਿਊਜ਼ ਉੱਤੇ ਵੱਡੇ ਖੁਲਾਸੇ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਹੋਇਆ ਜ਼ਮੀਨੀ ਸਰਵੇਖਣ ਵਿਵਾਦਾਂ ਦੇ ਵਿੱਚ ਘਿਰ ਗਿਆ ਹੈ। ਵਿਦੇਸ਼ੀ ਕੰਪਨੀ 200 ਕਰੋੜ ਰੁਪਏ ਲੈ ਕੇ ਭੱਜ ਗਈ ਹੈ ਤੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਖਿਲਾਫ ਸ਼ਿਕਾਇਤ ਵੀ ਦਰਜ ਕੀਤੀ ਹੈ। ਤੇ ਮਾਮਲਾ ਜਿਹੜਾ ਕਿ ਹੁਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕੋਲ ਪਹੁੰਚਿਆ ਹੈ ਤੇ ਇਸ ਮਾਮਲੇ ਬਾਰੇ ਹੋਰ ਕੀ ਕੁਝ ਚਰਚਾ ਕੀਤੀ ਹੈ, ਆਓ ਜਾਣਦੇ ਹਾਂ।
ਪੰਜਾਬ ਦੇ ਵਿੱਚ ਧਰਤੀ ਹੇਠਲਾ ਪਾਣੀ ਲਗਾਤਾਰ ਨੀਚੇ ਜਾ ਰਿਹਾ ਹੈ, ਜਿਸ ਕਾਰਨ ਚਿੰਤਾ ਕਿਸਾਨਾਂ ਨੂੰ ਵੀ ਬਣੀ ਹੋਈ ਹੈ ਤੇ ਪੰਜਾਬ ਸਰਕਾਰ ਨੂੰ ਵੀ। ਇਹਦਾ ਇੱਕ ਸਰਵੇ ਹੋਇਆ, ਸਰਵੇ ਦੇ ਵਿੱਚ ਵੇਖਣਾ ਸੀ ਕਿ ਡਾਰਕ ਜ਼ੋਨ ਕਿੰਨੇ ਆ ਤੇ ਪਾਣੀ ਕਿੰਨਾ ਥੱਲੇ ਚਲਾ ਗਿਆ ਤੇ ਕਿਹੜੇ ਏਰੀਏ ਦੇ ਵਿੱਚ ਕਿਹੜੀ ਫਸਲ ਬੀਜੀ ਜਾ ਸਕਦੀ ਹੈ, ਤਾਂ ਕਿ ਝੋਨੇ ਤੇ ਕਣਕ ਤੋਂ ਕਿਸਾਨਾਂ ਦਾ ਖਹਿੜਾ ਛੁਡਾਇਆ ਜਾ ਸਕੇ। ਪਰ ਇਸ ਮਾਮਲੇ 'ਚ ਵੱਡਾ ਗੋਲਮਾਲ ਹੋਇਆ। ਵਿਦੇਸ਼ੀ ਕੰਪਨੀ ਨੂੰ 250 ਕਰੋੜ ਰੁਪਏ ਦੀ ਜਿਹੜੀ ਹੈਗੀ ਆ ਪੇਮੈਂਟ ਕਰ ਦਿੱਤੀ ਗਈ ਹੈ। ਸਰਵੇ ਸਹੀ ਨਹੀਂ ਹੋਇਆ, ਸਰਵੇ ਜਾਲਸਾਜ਼ੀ ਨਾਲ ਕੀਤਾ ਗਿਆ ਜਾਂ ਫਿਰ ਕਾਗਜ਼ੀ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਰੱਖਦੇ ਨੇ ਆਰਟੀਆਈ ਕਾਰਕੁਨ ਜਸਕੌਰ ਸਿੰਘ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਮਾਮਲਾ ਕੀ ਆ। ਜਸਕੌਰ ਸਿੰਘ ਜੀ, 2.5 ਕਰੋੜ ਦੇ ਸਕੈਂਡਲ ਦਾ ਮਾਮਲਾ ਕੀ ਆ? ਰਕਮ ਵੱਡੀ ਆ, ਤੁਸੀਂ ਕਹਿੰਦੇ ਖਬਰ ਛੋਟੀ ਆ, ਮੈਨੂੰ ਲੱਗਦਾ ਬਹੁਤ ਵੱਡੀ ਆ।
ਦੇਖੋ ਜੀ, ਮੈਂ ਖਬਰ ਵੱਡੀ ਛੋਟੀ ਦਾ ਤਾਂ ਸਰਟੀਫਿਕੇਟ ਨਹੀਂ ਕਰ ਸਕਦਾ, ਇਹ ਤਾਂ ਤੁਸੀਂ ਮੀਡੀਆ ਵਾਲੇ ਬੰਦੇ ਜ਼ਿਆਦਾ ਜਾਣਦੇ ਹੋ। ਪਰ ਇੱਕ ਐਗਰੀਕਲਚਰ ਦਾ ਡਾਇਰੈਕਟਰ ਸੀਗਾ ਜਿਹੜਾ ਅਕਾਲੀ ਦਲ ਵੇਲੇ ਦਾ ਪਹਿਲਾਂ ਤੋਂ ਹੀ ਸਿਲੈਕਟ ਹੋਇਆ ਹੋਇਆ ਸੀਗਾ। ਤਾਂ ਕੁਛ ਸਰਕਾਰ ਚਾਹੁੰਦੀ ਸੀ ਵੀ ਹਰੇਕ ਡਿਸਟ੍ਰਿਕਟ ਦਾ ਸਰਵਾ ਹੋਵੇ, ਨਿਚਲਾ ਪਾਣੀ ਕੀ ਹੈ, ਫਸਲ ਕਿਹੜੀ ਵੱਧ ਹੋਊਗੀ, ਕਿੱਥੇ ਕਿਹੜੀ ਚੰਗੀ ਹੋਣੀ ਚਾਹੀਦੀ ਹੈ।
ਤੇ ਉਹ ਡਾਇਰੈਕਟਰ ਚਿੱਟੀ ਮੱਖੀ ਵਾਲਾ ਤਾਂ ਨਹੀਂ ਸੀ ਕਿਤੇ?
ਚਿੱਟੀ ਕਾਲੀ ਮੱਖੀ ਵਾਲਾ ਆਪੇ ਆ ਜਾਊਗਾ ਜੀ। 250 ਕਰੋੜ ਰੁਪਏ ਦੇ ਲਗਭਗ ਦਾ ਇੱਕ ਸਕੈਮ ਹੋਇਆ, ਵਿਦੇਸ਼ੀ ਕੰਪਨੀ ਨੂੰ ਸਰਵੇ ਦੇ ਨਾਂ ਤੇ ਪੇਮੈਂਟ ਕੀਤੀ ਗਈ ਹੈ। ਨਾ ਤਾਂ ਉਸ ਵਿਦੇਸ਼ੀ ਕੰਪਨੀ ਦੇ ਅਧਿਕਾਰੀਆਂ ਨੂੰ ਪੰਜਾਬੀ ਆਉਂਦੀ ਸੀ, ਨਾ ਉਹਨਾਂ ਨੇ ਕਿਸੇ ਡਿਸਟ੍ਰਿਕਟ ਵਾਈਜ਼ ਸਰਵਾ ਕੀਤਾ। 5 ਜਾਂ 4% ਕੋਈ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਸਾਡੇ ਕੋਲ ਇਕੱਠੀ ਹੋਈ ਸੀ ਵੀ ਇਹਨਾਂ ਨੇ ਸਰਵਾ ਕਰਿਆ ਛੋਟਾ ਜਿਹਾ। ਅਸੀਂ ਉਹਦੇ ਤੋਂ ਬਾਅਦ RTI ਲਾ ਕੇ ਡਾਇਰੈਕਟਰ ਤੋਂ ਸਾਰਾ ਰਿਕਾਰਡ ਮੰਗ ਲਿਆ। ਡਾਇਰੈਕਟਰ ਬਦਲ ਗਿਆ, ਡਾਇਰੈਕਟਰ ਨੇ ਗੋਲਮੋਲ ਕਰਤਾ। ਡਾਇਰੈਕਟਰ ਤੈਨੂੰ ਪਤਾ ਅਧਿਕਾਰੀ ਅਧਿਕਾਰੀਆਂ ਨੂੰ ਬਚਾਉਂਦੇ ਆ। ਮੈਂ ਨਹੀਂ ਕਹਿੰਦਾ ਵੀ ਸਕੈਮ ਹੋਇਆ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈ। ਸੀਐਮ ਸਾਹਿਬ ਨੂੰ ਅਸੀਂ
ਤੁਹਾਨੂੰ ਸ਼ੱਕ ਪ੍ਰਗਟ ਹੋ ਗਿਆ ਮਾਮਲੇ ਤੇ, ਕੋਈ ਦਾਲ ਚ ਕਾਲਾ ਹੈ?
ਸ਼ੱਕ ਨਹੀਂ ਹੋਇਆ, ਸਕੈਮ ਹੋਇਆ ਜੀ।
ਨਾਲੇ ਕਹਿੰਦੇ ਮੈਂ ਨਹੀਂ ਕਹਿੰਦਾ ਸਕੈਮ ਹੋਇਆ, ਫਿਰ ਦੋ ਗੱਲਾਂ ਨਾ ਨਾ ਕਰੋ।
ਉਹ ਇਨਵੈਸਟੀਗੇਸ਼ਨ
ਤੁਸੀਂ ਕਹੋ ਸਕੈਮ ਹੋਇਆ, ਮੇਰੇ ਕੋਲ ਕਾਗਜ਼ ਨੇ, ਮੈਂ ਦਾਅਵਾ ਕਰਦਾ ਪਿੰਡਾਂ 'ਚ ਜਾ ਕੇ ਦੇਖ ਲਓ, ਜਿੱਥੇ ਸਰਵੇ ਨਹੀਂ ਹੋਇਆ ਲੋਕ ਆਪੇ ਬੋਲਣਗੇ ਵੀ ਹੋਇਆ ਨਹੀਂ ਹੋਇਆ।
ਤੇ ਮੈਂ ਉਹੀ ਕਹਿ ਰਿਹਾ ਨਾ, ਜੇ ਸਕੈਮ ਹੋਇਆ ਤਾਂ ਮੀਡੀਆ ਦੇ ਸਾਹਮਣੇ ਆਇਆ।
ਐ ਨਾ ਨਾ ਕਹੋ ਵੀ ਸਕੈਮ ਨਹੀਂ ਨਾ ਹੋਇਆ, ਤੁਸੀਂ ਬੋਲ ਗਏ।
ਸਕੈਮ ਹੋਇਆ, ਮੈਂ ਕਹਿਣਾ ਵੀ ਦਰਖਾਸਤ ਦੇਤੀ, ਕੰਪਲੇਂਟ ਭੇਜਤੀ ਵਿਜੀਲੈਂਸ ਨੂੰ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਸੀਐਮ ਮੈਂ ਡਾਇਰੈਕਟਰ ਇੱਥੇ ਵਿਜੀਲੈਂਸ ਤੇ ਜਿਹੜੇ ਪਹਿਲਾਂ ਸੀਗੇ ਵਰਿੰਦਰ ਕੁਮਾਰ ਜੀ, ਉਸ ਟਾਈਮ 'ਚ ਇਹ ਦਰਖਾਸਤ ਵੀ ਦੇ ਗਿਆ ਸੀ, ਜਿਹੜਾ RTI ਦਾ ਰਿਪਲਾਈ ਸੀ ਉਹ ਵੀ ਨਾਲ ਲਾਤਾ ਸੀ।
ਤੁਸੀਂ ਕਿਹੜੀ ਦਰਖਾਸਤ ਕਦੋਂ ਭੇਜੀ?
ਮੈਂ ਸਾਡੇ ਜਿਹੜੇ ਐਗਰੀਕਲਚਰ ਦੇ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜਿਹੜੇ ਬੜੇ ਵਧੀਆ ਕੰਮ ਕਰ ਰਹੇ ਆ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਇਹ ਅਧਿਕਾਰੀ ਹੈ ਜਿਹੜੇ, ਇਹਨਾਂ ਦੀ ਇਨਵੈਸਟੀਗੇਸ਼ਨ ਕਿਸੇ ਸੈੱਟ ਬਿਠਾ ਕੇ ਕਾਰਵਾਈ ਕੀਤੀ ਜਾਵੇ।
ਕੰਮ ਦੇਖੋ ਸਰਕਾਰ ਦਾ ਇਨਵੈਸਟੀਗੇਸ਼ਨ ਕਰਦਾ, ਮੇਰਾ ਨਹੀਂ ਹੈ। ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਮੈਂ ਨਹੀਂ ਕਹਿੰਦਾ, ਸਰਕਾਰ ਦੇ ਅਧਿਕਾਰੀ ਕਹਿੰਦੇ ਆ ਵੀ ਘਟਾਲਾ ਹੋਇਆ ਤੇ ਉਹਦੇ ਤੇ ਕਾਰਵਾਈ ਹੋਊਗੀ, ਤਾਂ ਸਰਕਾਰੀ ਖਜ਼ਾਨੇ ਦੀ ਜਿਹੜੀ ਲੁੱਟ ਹੋਈ ਹੈ, ਕੰਮ ਹੋਇਆ ਹੀ ਨਹੀਂ ਤੇ ਉਹਨਾਂ ਨੂੰ ਪੇਮੈਂਟ ਕਰਤੀ ਉਹਦੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਸਾਰੇ ਅਧਿਕਾਰੀ ਮਾੜੇ ਨਹੀਂ। ਉਹਦੇ ਵਿੱਚ ਇੱਕ ਡਿਪਟੀ ਡਾਇਰੈਕਟਰ ਨੇ ਆਬਜੈਕਸ਼ਨ ਲਾਇਆ ਸੀ ਵੀ ਇਹਨਾਂ ਅਧਿਕਾਰੀਆਂ ਨੇ ਤਾਂ ਕੰਮ ਕੀਤਾ ਹੀ ਨਹੀਂ, ਇਹਨਾਂ ਨੂੰ ਤਾਂ ਪੰਜਾਬੀ ਤੱਕ ਨਹੀਂ ਆਉਂਦੀ ਹੈ, ਗਈ ਨਹੀਂ ਪਿੰਡਾਂ 'ਚ, ਇਹ ਪੇਮੈਂਟ ਨਹੀਂ ਕਰਨੀ। ਤਾਂ ਕੀ ਜਿਹੜੇ ਅਧਿਕਾਰੀਆਂ ਨੇ ਕੀਤੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੋ ਗਿਆ ਨਾ, ਕਿਹੜੇ ਕਿਹੜੇ ਦੋਸ਼ੀ ਹੈ। ਇਹਦੇ 'ਚ ਨਾ ਸਰਕਾਰ ਦਾ ਕਸੂਰ ਹੈ, ਨਾ ਕਿਸੇ ਮੰਤਰੀ ਦਾ ਕਸੂਰ ਹੈ। ਡਾਇਰੈਕਟਰ ਤੇ ਉਹ ਜਿਹੜੇ ਥੱਲੇ ਵਾਲੇ ਸੀਗੇ ਉਹ ਖਾ ਗਏ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਕੈਮ ਹੈ ਬਹੁਤ ਵੱਡਾ।
ਤੇ ਤੁਸੀਂ ਕਹਿੰਦੇ ਗੁਰਮੀਤ ਸਿੰਘ ਖੁੱਡੀਆਂ ਬੜੇ ਇਮਾਨਦਾਰ ਨੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਸ਼ਿਕਾਇਤ ਕੀਤੀ? ਉਹ ਹੁਣ ਤੱਕ ਚੁਕਾ ਦੇਣੇ ਸੀ ਬੰਦੇ ਉਹਨਾਂ ਨੇ।
ਤੇ ਅਸੀਂ ਮੀਡੀਆ ਦੇ ਵਿੱਚ ਆ ਕੇ ਆਪਣੀ ਸ਼ਿਕਾਇਤ ਕਰ ਰਹੇ ਹਾਂ। ਪਹਿਲਾਂ ਅਸੀਂ ਵਿਜੀਲੈਂਸ ਨੂੰ ਦੇਤੀ ਹੈ, ਜਿਵੇਂ ਪਹਿਲਾਂ ਝੀਂਗਾ ਫਾਰਮ ਦੀ ਕੰਪਲੇਂਟ ਅਸੀਂ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਨੂੰ ਦੇਤੀ ਹੈ, ਉਵੇਂ ਅਸੀਂ ਸੋਮਵਾਰ ਜਾਂ ਮੰਗਲਵਾਰ, ਪਿਛਲੇ ਦਿਨਾਂ 'ਚ ਵਿਧਾਨ ਸਭਾ ਦਾ ਸੈਸ਼ਨ ਸੀ, ਮਿਲਣ ਦਾ ਟਾਈਮ ਨਹੀਂ ਮਿਲਿਆ, ਸੋਮਵਾਰ ਜਾਂ ਮੰਗਲਵਾਰ ਉਹਨਾਂ ਨੂੰ ਆਪ ਹੱਥੀਂ ਲਿਖਤ ਸ਼ਿਕਾਇਤ ਦੇ ਕੇ ਆਉਂਗਾ ਤਾਂ ਕਿ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਲੁਟੇਰਿਆਂ ਨੂੰ ਠੱਲ ਪਾਈ ਜਾ ਸਕੇ।
ਕੁਝ ਕਾਗਜ਼ ਵੀ ਦਿਖਾ ਦਿਓ ਜੇ ਆਰਟੀਆਈ ਦੇ ਤੁਹਾਡੇ ਕੋਲ ਹੈਗੇ ਨੇ, ਤਾਂ ਕਿ ਦਰਸ਼ਕਾਂ ਨੂੰ ਇਹ ਯਕੀਨ ਹੋ ਜਾਏ ਕਿ ਵਾਕਈ ਆਰਟੀਆਈ ਪਈ ਆ, ਬੰਦੇ ਦੇ ਪੱਲੇ 100% ਸੱਚ ਆ। ਨਹੀਂ ਤਾਂ ਜਿਹੜੇ ਅਧਿਕਾਰੀ ਕਹਿਣਗੇ ਕਿ ਹੋ ਸਕਦਾ ਜਾਲੀ ਫਾਈਲ 'ਚ ਕੋਈ ਬੰਦਾ ਚੱਕੀ ਫਿਰਦਾ, ਮੈਨੂੰ ਸਵਾਲ ਕਰਨਗੇ ਵੀ ਆਹ ਹਰੀ ਜੀ ਫਾਈਲ ਦਾ ਕੀ ਮਤਲਬ ਆ, ਦਿਖਾਓ ਤਾਂ ਸਹੀ ਕੁਝ, ਪਟਾਰੀ 'ਚੋਂ ਸੱਪ ਕੱਢੋ ਜਲਦੀ।
ਮੈਂ ਤੁਹਾਡੇ ਮੀਡੀਆ ਮੈਂ ਮੀਡੀਆ ਦੇ ਵਿੱਚ ਆ ਕੇ ਇਲਜ਼ਾਮ ਲਾ ਰਿਹਾ, ਮੇਰੇ ਤੇ ਜਿਹਨੇ ਕਲੇਮ ਕਰਨਾ ਕਰ ਲੇ ਮੀਡੀਆ।
ਪਰ ਕਾਗਜ਼ ਸਾਨੂੰ ਵੀ ਦਿਖਾ ਦਿਓ, ਸਾਡੀ ਵੀ ਤਸੱਲੀ ਹੋ ਜੂ।
ਹਾਂ, ਮੈਂ ਤੁਹਾਨੂੰ ਕਾਪੀ ਦੇ ਦੇਣਾ ਨਾ, ਉਹਦੀ ਆਰਟੀਆਈ ਦੀ ਕਾਪੀ ਦੇ ਦੇਣਾ।
ਹਾਂ, ਦਿਖਾ ਦਿਓ। ਇਹ ਕਦੋਂ ਆਰਟੀਆਈ ਲਈ ਸੀ ਇਹ?
ਆਰਟੀਆਈ ਲਈ ਨੂੰ ਤਾਂ ਸਾਲ ਹੋ ਗਿਆ ਭਕਾਈ ਕਰਦੇ ਨੂੰ ਤਾਂ।
ਕਦੋਂ ਚਿਰ ਮਿਲਿਆ ਫਿਰ ਇਹਦਾ ਜਵਾਬ?
ਜਵਾਬ ਤਾਂ ਗੋਲਮੋਲ ਹੀ ਦਿੱਤਾ ਨਾ, ਜਿਹੜਾ ਸਾਡੇ ਕੋਲੇ ਪਹਿਲਾਂ ਰਿਕਾਰਡ ਸੀਗਾ, ਜਿਹਦੇ ਸਿਰ ਤੇ ਅਸੀਂ ਸਕੈਮ ਨੂੰ ਹੱਥ ਪਾਇਆ। ਸਾਡੇ ਕੋਲੇ ਵੇਖੋ, ਮੈਂ ਪਹਿਲਾਂ ਕਹਿ ਕੇ ਹਟਿਆ ਵੀ
ਪਹਿਲਾਂ ਨਾਲ ਨਾਲ ਕਾਗਜ਼ ਕੱਢੀ ਚੱਲੋ ਤੇ ਜਵਾਬ ਦਿੱਤਾ ਕੀ ਇਹ ਵੀ ਦੱਸ ਦਿਓ।
ਕਾਗਜ਼ ਨਾ PDF ਲਿਆ ਕਰੋ, ਐਂ ਕੱਢਣੇ ਬੜੇ ਔਖੇ ਲੱਗਦੇ।
PDF ਦਾ ਹੁਣ ਜੋ ਮਾੜਾ ਮੋਟਾ ਕਾਗਜ਼ ਪੁਰਾਣੇ ਬਜ਼ੁਰਗ ਭੁੱਲ ਜਾਣਗੇ ਨਾ ਵੀ ਕਾਗਜ਼ ਹੁੰਦੇ ਸੀ, ਯਾਦ ਰੱਖਣੇ ਆ। ਤੇ ਸ਼ਿਕਾਇਤ ਤੁਹਾਡੀ ਗਈ ਆ ਹਰ ਪਰ ਜਿਹੜੀ ਵਿਜੀਲੈਂਸ ਨੂੰ ਕੀਤੀ ਵਰਿੰਦਰ ਕੁਮਾਰ ਨੂੰ, ਜਿਹਨੂੰ ਲੋਕ ਇਮਾਨਦਾਰ ਕਹਿੰਦੇ ਸੀ, ਅਚਾਨਕ ਸਰਕਾਰ ਨੇ ਤਬਾਦਲਾ ਕਰਤਾ ਕਿ ਬੰਦਾ ਮਾਮਲੇ 'ਚ ਗੜਬੜ ਆ ਕੋਈ ਦਾਲ 'ਚ, ਉਹਨੇ ਫਿਰ ਕਰਿਆ ਨਹੀਂ ਕੁਛ ਕਾਰਵਾਈ?
ਜੇ ਕਾਰਵਾਈ ਕਰੀ ਹੁੰਦੀ ਤਾਂ ਸਾਨੂੰ ਤੁਹਾਡੇ ਕੋਲੇ ਆਉਣ ਦੀ ਕੀ ਲੋੜ ਸੀ, ਪਹਿਲੀ ਗੱਲ। ਦੂਜੀ ਗੱਲ, ਇੱਕ ਹੋਰ ਗੱਲ ਵਿੱਚ ਵਿਚਾਲੋ ਕਹਿਣੀ ਚਾਹੁੰਦਾ ਕਿ ਅੱਗੇ ਸਰਵਾ ਕੌਣ ਕਰਦਾ ਸੀ? ਨਹਿਰੀ ਪਟਵਾਰੀ ਨਹੀਂ ਕਰਦੇ ਸੀ? ਕਿੱਲੇ ਕਿੱਲੇ ਦਾ ਮੁਆਵਜ਼ਾ ਨਹੀਂ ਦਿੰਦੇ ਸੀ ਸਰਕਾਰ?
ਸਿੰਚਾਈ ਮਹਿਕਮੇ ਦੇ ਪਟਵਾਰੀ, ਬਿਲਕੁਲ।
ਤੇ ਅੱਗੇ ਨਹਿਰੀ ਪਟਵਾਰੀਆਂ ਦਾ ਕੰਮ ਹੀ ਸਰਵਾ ਕਰਨਾ ਹੁੰਦਾ ਸੀ। ਕੀ ਹੁਣ ਵਿਦੇਸ਼ੀ ਕੰਪਨੀ ਨੂੰ ਜ਼ਿਆਦਾ ਦਿਸਣ ਲੱਗ ਗਿਆ ਪੰਜਾਬ? ਕੀ ਅਧਿਕਾਰੀ ਇੱਥੇ ਕਿਸੇ ਅਧਿਕਾਰੀਆਂ ਤੇ ਵਿਸ਼ਵਾਸ ਨਹੀਂ ਹੈ? ਨਹੀਂ ਤਾਂ ਪਟਵਾਰੀਆਂ ਨੂੰ ਦਫਾ ਕਰੋ ਪਰਾਂ, ਕਿਉਂ ਰੱਖਿਆ ਇਹ ਫਿਰ?
ਸਰਕਾਰ ਦੀ ਬਿਨਾਂ ਮਰਜ਼ੀ ਤੋਂ ਜਾਂ ਬਿਨਾਂ ਮੰਤਰੀਆਂ ਤੋਂ ਬਿਨਾਂ ਇਦਾਂ ਆਪਦੇ ਲੈਵਲ ਤੇ ਦੇ ਸਕਦੇ ਆ ਠੇਕਾ ਠੁਕਾ ਜਾਂ?
ਮੈਂ ਕਦੋਂ ਕਹਿਣਾ ਵੀ ਇਹ ਮੰਤਰੀ ਤੋਂ ਬਗੈਰ ਦੇਤਾ ਹੋਊ ਜਾਂ ਸਰਕਾਰ ਦੇ ਲੁਕੋ ਚ ਰੱਖਿਆ ਹੋਊਗਾ।
ਕਾਂਗਰਸੀਆਂ ਵੇਲੇ ਹੋਇਆ ਸੀ ਇਹ ਕਿ ਅਕਾਲੀਆਂ ਵੇਲੇ?
ਨਹੀਂ, ਇਹ ਤਾਂ ਫਿਰ ਇਸੇ ਸਰਕਾਰ ਦਾ ਹੀ ਹੈ।
ਅੱਛਾ,
ਇਹ ਤਾਂ ਇਹਨਾਂ ਦੇ ਟਾਈਮ 'ਚ ਹੀ ਹੋਇਆ।
ਪਰ ਹੁਣ ਤਾਂ ਇਹ ਛਾਲਾਂ ਚੁਕਾ ਰਹੇ ਨੇ ਜਿਹੜੇ ਕਰਪਟ ਅਧਿਕਾਰੀ ਨੇ, ਹੁਣ ਇਹਨਾਂ ਦੀਆਂ ਵੀ ਛਾਲਾਂ ਤੁਸੀਂ ਚਾਹੁੰਦੇ ਵੀ ਚੁਕਾਓ ਜੋ ਖੇਤੀਬਾੜੀ ਵਾਲਿਆਂ ਨੇ ਸਕੈਂਡਲ ਕੀਤਾ ਇਹ?
ਦੇਖੋ, ਫਿਰ ਮੈਂ ਤਾਂ ਉਹੀ ਗੱਲ ਆ ਗਈ ਨਾ, ਫਿਰ ਮੈਂ ਇਕੱਲਾ ਹੀ ਜੇ ਮੈਂ ਫਿਰ ਮੈਂ ਆਪ ਹੀ ਇਨਵੈਸਟੀਗੇਸ਼ਨ ਅਫੀਸਰ ਆਪ ਹੀ ਪਨਿਸ਼ਮੈਂਟ ਕਰਨੀ ਹੈ, ਫਿਰ ਤੁਹਾਡੇ ਕੋਲੇ ਸਾਨੂੰ ਆਉਣ ਦਾ ਕੀ ਲੋੜ ਹੈ? ਫਿਰ ਅਸੀਂ ਆਪ ਹੀ ਕਰ ਲਾਂਗੇ।
ਨਹੀਂ, ਮੈਂ ਤਾਂ ਇਹ ਕਹਿ ਰਿਹਾ ਨਹੀਂ ਵੀ ਸਰਕਾਰ ਤਾਂ ਛਾਲਾਂ ਚੁਕਾ ਦੇਵੇ, ਤੁਹਾਡੀ ਇਹੀ ਮੰਗ ਹੈ?
ਛਾਲਾਂ ਜਦੋਂ ਚੁਕਾਊ ਉਦੋਂ ਧੰਨਵਾਦ ਕਰਾਂਗੇ, ਜਿੰਨਾ ਚਿਰ ਨਹੀਂ ਚੁਕਾਉਂਦੇ ਓਨਾ ਚਿਰ ਕਾਹਦਾ ਧੰਨਵਾਦ ਕਰੀਏ ਅਸੀਂ ਇਹਨਾਂ ਦਾ?
ਨਹੀਂ, ਮੈਂ ਧੰਨਵਾਦ ਨਹੀਂ ਕਹਿ ਰਿਹਾ, ਮੈਂ ਤਾਂ ਕਹਿ ਰਿਹਾ ਵੀ ਤੁਸੀਂ ਸਿੱਧਾ ਹੁਣ ਤਵਾ ਧਰਤਾ, ਅਫਸਰ ਤਾਂ ਫਿਰ ਜਲਦੀ ਰਗੜੇ ਜਾਣਗੇ। ਉਮੀਦ ਹੈਗੀ ਆ?
ਮੈਂ ਤਾਂ ਅੱਜ ਦਾ ਧਰਨ ਲੱਗਿਆ, ਮੈਂ ਰੋਜ਼ ਬੋਲਦਾ ਮੀਡੀਆ ਦੇ ਵਿੱਚ।
ਉਮੀਦ ਹੈ ਹੁਣ ਤੁਹਾਨੂੰ?
ਹਾਂ, ਸੀਐਮ ਸਾਹਿਬ ਤੋਂ ਉਮੀਦ ਹੈਗੀ। ਸੀਐਮ ਸਾਹਿਬ ਪੰਜਾਬ ਖਾਤਰ ਕੰਮ ਕਰਨਾ ਚਾਹੁੰਦੇ ਆ। ਤੁਸੀਂ ਇਹਦੇ PDF ਹੀ ਲੈ ਜਾਓ ਕਾਗਜ਼, ਘਰੇ ਨਹੀਂ ਭੁੱਲਿਆ, ਤੁਸੀਂ PDF ਹੀ ਲੈ ਲਓ, ਮੇਰੇ ਤੋਂ ਹੈ ਵਾਲੇ 12 15, ਤੁਸੀਂ ਲੈ ਲਓ ਨਾ।
ਕਾਗਜ਼ ਦਿਖਾ ਦਿਓ, ਕਾਗਜ਼ ਘਰੇ ਭੁੱਲਿਆ ਏ। ਚਲੋ ਨਾਲ ਲਾ ਲਾਂਗੇ। ਓਕੇ, ਨਾ ਦਿਖਾ ਦਿਓ ਵੀ ਇੰਨਾ ਮੇਰੇ ਕੋਲ ਪਲੰਦਾ, ਇੰਨਾ ਚੁਕਾ ਗਏ ਨੇ।
ਅੱਛਾ ਲਓ, ਆ ਤੁਸੀਂ ਸਾਰੇ ਕਾਗਜ਼ ਮੈਥੋਂ ਲੈ ਜਾਇਆ ਜੇ ਜਾਣ ਲੱਗੇ।
ਓਕੇ।
ਪਲੰਦੇ ਤਾਂ ਮੇਰੇ ਕੋਲ ਇੰਨੇ ਕੁ ਪਏ ਆ। ਸੀਐਮ ਸਾਹਿਬ ਕਾਰਵਾਈ ਕਰਨਾ ਚਾਹਣ, ਐ ਨਹੀਂ ਵੀ ਉੱਥੇ 5000 ਰੁਪਇਆ ਲੈਂਦਾ ਫੜਿਆ ਗਿਆ ਤੇ ਉਹਦੇ ਤੇ ਕਾਰਵਾਈ ਉਹਦੇ ਤੇ ਵੀ ਹੋਣੀ ਚਾਹੀਦੀ ਹੈ, ਪਰ ਬਾਗੜ ਬਿੱਲਾਂ ਤੇ ਵੀ ਹੋਣੀ ਚਾਹੀਦੀ ਜਿਹੜੇ ਪੰਜਾਬ ਨੂੰ ਲੁੱਟ ਕੇ ਖਾਈ ਜਾਂਦੇ।
ਪਰ 250 ਕਰੋੜ ਦੇ ਤੁਸੀਂ ਇਲਜ਼ਾਮ ਲਾ ਰਹੇ ਹੋ, ਇੰਨਾ ਬੰਦੇ ਦੇ ਪੈਸਾ ਹਜਮ ਕਿਵੇਂ ਹੋਊਗਾ ਜਿਹਨੇ ਇਹ ਹੜੱਪੇ ਨੇ? ਗੱਲ ਤਾਂ ਇਹ ਵੀ ਹੈ ਨਾ।
ਇਹ ਤਾਂ ਜਵਾਬ ਉਹੀ ਦੂਜੇ ਨੇ ਖਾਧੇ, ਮੈਂ ਤਾਂ ਖਾਧੇ ਨਹੀਂ।
ਚਲੋ ਠੀਕ ਆ। ਸੋ ਇਹ ਸੀ ਜਸਕੌਰ ਸਿੰਘ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਇੱਕ ਵੱਡਾ ਸਕੈਂਡਲ ਹੋਇਆ ਪੰਜਾਬ ਦੇ ਵਿੱਚ ਪਾਣੀ ਦੇ ਮਾਮਲੇ ਨੂੰ ਲੈ ਕੇ ਡਾਰਕ ਜ਼ੋਨ ਵੇਖਣ ਵਾਲੇ। ਇਹਨਾਂ ਨੇ ਕਿਹਾ ਕਿ ਡਾਰਕ ਜ਼ੋਨ ਬਾਰੇ ਸਰਵੇ ਨਹੀਂ ਕਰਵਾਇਆ ਗਿਆ, ਉਹਨਾਂ ਪਿੰਡਾਂ ਵਿੱਚ ਵੀ ਸਰਵੇ ਕਰਨ ਵਾਲੇ ਨਹੀਂ ਗਏ ਜਿਨ੍ਹਾਂ ਦੀਆਂ ਰਿਪੋਰਟਾਂ ਬਣਾ ਲਈਆਂ।
ਕੱਲਾ ਡਾਰਕ ਜ਼ੋਨ ਨਹੀਂ ਸੀਗਾ, ਫਸਲ ਦਾ ਵੀ ਸਰਵਾ ਸੀਗਾ।
ਇਹ ਕਹਿੰਦੇ ਫਸਲ ਦਾ ਵੀ ਸਰਵੇ, ਫਸਲ ਕਿਸ ਤਰ੍ਹਾਂ ਦਾ?
ਦੇਖੋ, ਹਰੇਕ ਡਿਸਟ੍ਰਿਕਟ ਦਾ ਸਰਵਾ ਹੋਣਾ ਸੀ ਵੀ ਕਿਹੜੇ ਡਿਸਟ੍ਰਿਕਟ ਦੇ ਵਿੱਚ ਕਿਹੋ ਜਿਹਾ ਪਾਣੀ ਆ, ਉਹਦੇ ਵਿੱਚ ਕਿਹੜੀ ਫਸਲ ਬੀਜੀ ਜਾਵੇ ਤਾਂ ਕਿ ਕਿਸਾਨਾਂ ਨੂੰ ਫਾਇਦਾ ਹੋ ਸਕੇ।
ਝੋਨਾ ਬਾਈ।
ਮੈਂ ਪੂਰੀ ਗੱਲ ਇਹ ਰੱਖਣੀ ਚਾਹੁੰਦਾ ਸੀ।
ਤੇ ਤੁਸੀਂ ਸਪਸ਼ਟ ਕਹਿਣਗੇ ਜਾਲਸਾਜੀ ਵਾਲਾ ਸਰਵੇ ਆ?
ਇਹ ਸਕੈਮ ਹੈ, ਜਾਲਸਾਜੀ ਕਾਹਦੀ ਹੈ ਜੀ? ਕੰਮ ਤਾਂ ਹੋਇਆ ਹੀ ਨਹੀਂ ਜੀ।
ਪੰਜਾਬ ਨੂੰ ਜੋ ਜ਼ੋਨਾਂ ਵਿੱਚ ਵੰਡਿਆ ਜਾਣਾ ਸੀ ਤਾਂ ਕਿ ਖੇਤੀ ਵਿਭਿੰਨਤਾ ਦੀ ਨੀਤੀ ਸਹੀ ਤਰ੍ਹਾਂ ਲਾਗੂ ਹੋਵੇ, ਉਹ ਜਿਹੜਾ ਸਰਵੇ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ ਵਿੱਚ ਹੈ। ਵੇਖਦੇ ਹਾਂ ਹੁਣ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਸ ਮਾਮਲੇ ਤੇ ਕਦੋਂ ਐਕਸ਼ਨ ਕਰਨਗੇ ਤੇ ਕਦੋਂ ਜਾਂਚ ਕਰਵਾਉਣਗੇ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।